ਨਹੀਂ ਜੀ, 71 ਦੀ ਜੰਗ ਵੀ ਵੇਖੀ ਅਸੀਂ ਤਾਂ ਆਦੇ ਘਰ ਬਾਰ ਉਦੋਂ ਵੀ ਨਹੀਂ ਸੀ ਛੱਡਿਆ। ਉਦੋਂ ਵੀ 71 ਦੀ ਜੰਗ ਸਾਰੀ ਆਪਦੇ ਪਿੰਡ ਹੀ ਸੀ ਤੇ ਹੁਣ ਵੀ ਪਿੰਡ 'ਚ ਹੀ ਰਵਾਂਗੇ।
ਲੜਾਈ ਕਰ ਦੇਣੀ ਚਾਹੀਦੀ ਤੇ ਲਾਹੌਰ ਸਾਡੀ ਰਾਜਧਾਨੀ ਸੀ ਸਿੱਖਾਂ ਦੀ, ਉਹ ਸਾਨੂੰ ਦਵਾਵਣ।
ਖਾਲਸਾ ਸੋ ਚੜ੍ਹੇ ਤਰ੍ਹਾਂ, ਖਾਲਸਾ ਸੋ ਨਿੱਤ ਕਰੇ ਜੰਗ। ਅਸੀਂ ਮਾਰਨ ਮਰਨ ਹਿਲੇ ਹੋਏ ਆ ਤੇ ਆਪਦੀ ਧਰਤੀ ਛੱਡ ਕੇ ਨਹੀਂ ਜਾਂਦੇ।
ਅਸੀਂ ਇੱਥੇ ਮਰਾਂਗੇ, ਇੱਥੇ ਜੀਵਾਂਗੇ ਤੇ ਮਤਲਬ ਕਿ ਫੌਜੀਆਂ ਦੇ ਨਾਲ ਰਲ ਕੇ, ਸਰਕਾਰ ਨਾਲ ਰਲ ਕੇ ਪਾਕਿਸਤਾਨ ਨਾਲ ਮੁਕਾਬਲਾ ਕਰਾਂਗੇ। ਜੇ ਮੌਤ ਆਣੀ ਤਾਂ ਇੱਥੇ ਵੀ ਆ ਜਾਣੀ, ਨਹੀਂ ਆਣੀ ਤਾਂ ਅਗਾਂਹ ਵੀ ਨਹੀਂ ਆਣੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਪੋਕਸਮੈਨ ਟੀਵੀ, ਮੈਂ ਹਾਂ ਰਵਿੰਦਰ ਤਨੇਜਾ। ਗੱਲ ਕਰਾਂਗੇ ਭਾਰਤ ਪਾਕ ਦੇ ਵਿਚਾਲੇ ਜੋ ਮੌਜੂਦਾ ਸਥਿਤੀ ਹੈਗੀ ਆ ਉਸ ਨੂੰ ਲੈ ਕੇ ਸਰਹੱਦ ਤੇ ਸਰਹੱਦੀ ਸ਼ਹਿਰਾਂ 'ਚ, ਪਿੰਡਾਂ 'ਚ ਕਿੱਦਾਂ ਦੇ ਹਾਲਾਤ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਕਿਸ ਤਰ੍ਹਾਂ ਦੇ ਨਾਲ ਸਰਹੱਦੀ ਇਲਾਕੇ ਦੇ ਕੁਝ ਪਿੰਡਾਂ ਦੇ ਵਿੱਚ ਲੋਕ ਜਿਹੜੇ ਹੈ ਉਹ ਆਪਣਾ ਕੀਮਤੀ ਸਮਾਨ ਸੇਫ ਸਾਈਡ ਤੇ ਲਿਜਾ ਰਹੇ ਆ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ, ਫੌਜ ਕਿਸੇ ਦੇ ਵੱਲੋਂ ਵੀ ਉਹਨਾਂ ਨੂੰ ਇਸ ਤਰ੍ਹਾਂ ਕਰਨ ਲਈ ਨਹੀਂ ਆਖਿਆ ਗਿਆ, ਪਿੰਡ ਖਾਲੀ ਕਰਨ ਦੇ ਲਈ ਨਹੀਂ ਆਖਿਆ ਗਿਆ, ਆਪਣੇ ਪੱਧਰ ਤੇ ਉਹ ਕਰ ਰਹੇ ਹੈ। ਲੇਕਿਨ ਦੂਜੇ ਪਾਸੇ ਹਾਲਾਤ ਕੀ ਹੈਗੇ ਗਰਾਊਂਡ ਦੇ ਉੱਤੇ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਸ਼ਹਿਰ ਦੇ ਹੀ ਫੌਜੀ ਸੱਜਣ ਜੀ। ਸਰ, ਕਿੱਦਾਂ ਦੇ ਹਾਲਾਤ ਹੈ ਅੱਜ ਜੇਕਰ ਗੱਲ ਕਰੀਏ ਗਰਾਊਂਡ ਦੇ ਉੱਤੇ?
ਕੋਈ ਲੋਕਾਂ 'ਚ ਘਬਰਾਹਟ ਨਹੀਂ ਹੈਗੀ, ਲੋਕ ਬਹੁਤ ਹੌਸਲੇ 'ਚ ਨੇ, ਬਹੁਤ ਧੀਰਜ 'ਚ ਹੈਗੇ ਨੇ। ਕਿਸੇ ਕਿਸਮ ਦੀ ਅਜੇ ਪ੍ਰਸ਼ਾਸਨ ਵੀ ਨਹੀਂ ਕਿਹਾ, ਜੇ ਪ੍ਰਸ਼ਾਸਨ ਮਜਬੂਰ ਕਰੇਗਾ ਤਾਂ ਲੋਕ ਥਾਂ ਛੱਡਣਗੇ, ਨਹੀਂ ਤੇ ਇੱਥੇ ਹੀ ਜੰਗ ਵੇਖਾਂਗੇ ਜੀ।
71 ਦੀ ਜੰਗ ਵੀ ਤੁਸੀਂ ਵੇਖੀ ਹੋਣੀ ਆ, ਉਦੋਂ ਦੇ ਕੀ ਹਾਲਾਤ ਸੀ, ਉਦੋਂ ਤੇ ਹੁਣ ਦਾ ਕੀ ਫਰਕ ਹੈ?
ਨਹੀਂ ਜੀ, 71 ਦੀ ਜੰਗ ਵੀ ਵੇਖੀ ਅਸੀਂ ਤਾਂ ਆਦੇ ਘਰ ਬਾਰ ਉਦੋਂ ਵੀ ਨਹੀਂ ਸੀ ਛੱਡਿਆ। ਉਦੋਂ ਵੀ 71 ਦੀ ਜੰਗ ਸਾਰੀ ਆਪਦੇ ਪਿੰਡ ਹੀ ਸੀ ਤੇ ਹੁਣ ਵੀ ਪਿੰਡ 'ਚ ਹੀ ਰਵਾਂਗੇ। ਹਾਂ, ਜੇ ਪ੍ਰਸ਼ਾਸਨ ਮਜਬੂਰ ਕਰੇਗਾ ਜਾਂ ਸਾਡੀਆਂ ਸੁਰੱਖਿਆ ਸੈਨਾਵਾਂ ਮਜਬੂਰ ਕਰਨਗੀਆਂ, ਫਿਰ ਤਾਂ ਛੱਡ ਕੇ ਜਾਣਾ, ਵਰਨਾ ਨਹੀਂ ਤੇ ਇੱਥੇ ਆਪਦੇ ਜਗ੍ਹਾ 'ਚ ਹੀ ਰਵਾਂਗੇ ਜੀ।
ਲੱਗਦਾ ਕੀ ਹੈ, ਫਰਕ ਕੀ ਹੈ? ਟੈਕਨੋਲੋਜੀ ਦਾ ਬੜਾ ਫਰਕ ਪੈ ਗਿਆ। 71 ਦੀ ਜੰਗ ਸੀਗੀ, ਆਪਾਂ ਉਹ ਜਿੱਤੀ ਸੀਗੀ, ਕਿੰਨੇ ਹਜ਼ਾਰ ਫੌਜੀ ਸਰੈਂਡਰ ਕਰ ਗਏ ਸੀ ਆਪਣੇ ਸਾਹਮਣੇ। ਇਸ ਵਾਰ ਤਾਂ ਹੁਣ ਤਾਂ ਆਪਾਂ ਬਹੁਤ ਐਡਵਾਂਸ ਆ ਪਾਕਿਸਤਾਨ ਨਾਲੋਂ।
ਨਹੀਂ, ਆਪਣਾ ਵਿਸ਼ਵ ਗੁਰੂ ਬਣ ਰਿਹਾ ਆਪਣਾ ਮੁਲਕ, ਬਹੁਤ ਤਗੜੀ ਹਸਤੀ ਹੈਗਾ, ਅਮਰੀਕਾ ਇੰਗਲੈਂਡ ਦੇ ਬਰਾਬਰ ਜਾ ਖੜਿਆ। ਕਿਸੇ ਕਿਸਮ ਦੀ ਨਾ ਸੁਰੱਖਿਆ ਫੌਜਾਂ 'ਚ ਘਾਟ ਹੈ, ਨਾ ਤਕਨੀਕ ਹੈਗੀ ਘਾਟ ਹੈ, ਹਰੇਕ ਚੀਜ਼ ਹਿੰਦੁਸਤਾਨ ਕੋਲ ਹੈਗੀ ਹੈ, ਹਰੇਕ ਤਰ੍ਹਾਂ ਦਾ ਡਟ ਕੇ ਮੁਕਾਬਲਾ ਕਰ ਸਕਨੇ ਹਾਂ ਅਸੀਂ, ਕਿਸੇ ਵੀ ਮੁਲਕ ਤੋਂ ਡਰਨ ਦੀ ਲੋੜ ਨਹੀਂ ਜੀ।
ਤੁਸੀਂ ਕਿੱਦਾਂ ਨਾਲ ਦੇਖਦੇ ਹੋ ਹਾਲਾਤਾਂ ਨੂੰ? ਅੱਤਵਾਦ ਦਾ ਖਾਤਮਾ ਹੋਣਾ ਕਿੰਨਾ ਕੁ ਜ਼ਰੂਰੀ ਹੈ, ਕਿੰਨਾ ਕੁ ਘਾਤਕ ਹੈ ਅੱਤਵਾਦ?
ਅੱਤਵਾਦ ਬਹੁਤ ਘਾਤਕ ਹੈ, ਬੜੇ ਸਾਲਾਂ ਤੋਂ ਹਿੰਦੁਸਤਾਨ ਤੇ ਹਮਲੇ ਕਰਦਾ ਹੈ, ਕਦੇ ਬੰਬੇ ਕਰਦਾ ਹੈ, ਕਦੇ ਸੰਸਦ ਤੇ ਕਰਤਾ, ਕਦੇ 44 45 ਮੁੰਡੇ ਮਾਰਤੇ BSF ਦੇ, ਕਦੇ ਬਾਲਾਕੋਟ, ਕਦੇ ਹੁਣ ਕਰਤਾ। ਅਸੀਂ ਤਾਂ ਇੱਕੋ ਹੀ ਗੌਰਮੈਂਟ ਨੂੰ ਆਦੇਸ਼ ਦਿੰਦੇ ਹਾਂ ਵੀ ਇਹਨਾਂ ਅੱਤਵਾਦੀਆਂ ਦਾ ਖਾਤਮਾ ਕਰਨ, ਜੇ ਨਹੀਂ ਪਾਕਿਸਤਾਨ ਟਿਕਦਾ ਤੇ ਤੋੜ ਹਮਲਾ ਕਰਕੇ ਚੜਾਈ ਕਰ ਦੇਣੀ ਚਾਹੀਦੀ ਤੇ ਲਾਹੌਰ ਸਾਡੀ ਰਾਜਧਾਨੀ ਸੀ ਸਿੱਖਾਂ ਦੀ, ਉਹ ਸਾਨੂੰ ਦਵਾਵਣ ਵਾਪਸ ਅਸੀਂ।
ਚੜਾਈ ਕਰ ਦੇਣੀ ਵਾਪਸ। ਤਾਂ ਬਿਲਕੁਲ ਕਹਿੰਦੇ ਆ ਲਾਹੌਰ ਸਾਡੀ ਰਾਜਧਾਨੀ ਸੀ, ਉਹ ਵਾਪਸ ਦਵਾਉਣ। ਤਾਂ ਗੱਲਬਾਤ ਕਰਦੇ ਆ ਦੁਕਾਨਦਾਰ ਜਿਹੜੇ ਹੈਗੇ ਆ ਉਹਨਾਂ ਨਾਲ, ਕਿਉਂਕਿ ਜ਼ਮੀਨੀ ਪੱਧਰ ਤੇ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ ਲੋਕ ਰਾਸ਼ਨ ਜਿਹੜਾ ਹੈਗਾ ਉਹ ਵੀ ਸਟੋਰ ਕਰਨ ਲੱਗ ਪਏ ਆ। ਕਿੱਦਾਂ ਦਾ ਹਾਲਾਤ ਹੈਗੇ ਆ ਇੱਕ ਦੋ ਦਿਨਾਂ ਦੇ ਵਿੱਚ, ਔਰ ਬੀਤੇ ਕੱਲ ਜਿਸ ਤਰ੍ਹਾਂ ਦੇ ਨਾਲ ਹਮਲਾ ਭਾਰਤ ਵੱਲੋਂ ਕੀਤਾ ਗਿਆ ਉਸ ਤੋਂ ਬਾਅਦ?
ਬਹੁਤ ਵਧੀਆ ਕੀਤਾ ਗਿਆ, ਹਾਲੇ ਤਾਂ ਝਟਕਾ ਲੱਗਿਆ ਉਹਨਾਂ ਨੂੰ। ਉਹ ਬੜਾ ਕੁਝ ਕਰਨਾ ਸਰਕਾਰ ਨੇ। ਅਸੀਂ ਇੱਥੇ ਮਰਾਂਗੇ, ਇੱਥੇ ਜੀਵਾਂਗੇ ਤੇ ਮਤਲਬ ਕਿ ਫੌਜੀਆਂ ਦੇ ਨਾਲ ਰਲ ਕੇ, ਸਰਕਾਰ ਨਾਲ ਰਲ ਕੇ ਪਾਕਿਸਤਾਨ ਨਾਲ ਮੁਕਾਬਲਾ ਕਰਾਂਗੇ। ਕੋਈ ਡਰਨ ਦੀ ਲੋੜ ਨਹੀਂ ਹੈਗੀ ਕਿਸੇ ਨੂੰ, ਮਤਲਬ ਕਿ ਦੂਜਾ ਮਤਲਬ ਕਿ ਘਬਰਾਉਣ ਦੀ ਲੋੜ ਨਹੀਂ।
ਅੱਛਾ, ਜੇਕਰ ਆਪਾਂ ਗੱਲ ਕਰ ਲਈਏ, ਇਹ ਖਬਰਾਂ ਵੀ ਸੁਣਨ ਨੂੰ ਮਿਲ ਰਹੀਆਂ ਕਿ ਕੁਝ ਲੋਕ ਆਪਣਾ ਰਾਸ਼ਨ ਜਿਹੜਾ ਹੈਗਾ ਉਹ ਖਰੀਦ ਰਹੇ ਆ, ਜੋੜ ਰਹੇ ਆ 2-3 ਮਹੀਨਿਆਂ ਦੇ ਵਾਸਤੇ। ਤੁਹਾਡਾ ਚੱਕੀ ਦਾ ਕੰਮ ਹੈ, ਕਿ ਆਟਾ ਉਟਾ ਲੈਣ ਵੀ ਆਏ ਲੋਕ?
ਆਟਾ ਵੀ ਬਹੁਤ ਸੇਲ ਹੋ ਰਿਹਾ, ਆਟਾ ਪਸਾਈ ਵੀ ਬਹੁਤ ਹੋ ਰਹੀ ਹੈ, ਪਰ ਜਿਨ੍ਹਾਂ ਨੇ 71 ਦੀ ਜੰਗ ਨਹੀਂ ਵੇਖੀ ਉਹਨਾਂ ਵਾਸਤੇ, ਜਿਨ੍ਹਾਂ ਨੂੰ ਪਤਾ ਹੈ ਵੀ ਮਤਲਬ ਕਿ ਬੱਚੇ ਨੇ, ਉਹ ਕਹਿੰਦੇ ਨੇ ਵੀ ਡਰ ਨਾਲ ਮਤਲਬ ਕਿ ਥੋੜਾ ਬਹੁਤਾ ਆਦਾ ਰਾਸ਼ਨ ਘਰੇ ਰੱਖ ਲਈਏ। ਜੇ ਗੱਲ ਸੁਣ, ਬੰਦਾ ਜੇ ਰਿਹਾ ਤਾਂ ਰਾਸ਼ਨ ਖਾਵੇਗਾ, ਜੇ ਬੰਦਾ ਨਾ ਰਿਹਾ ਤਾਂ ਰਾਸ਼ਨ ਕੀ ਖਾਏ? ਜੇ ਮੌਤ ਆਣੀ ਤਾਂ ਇੱਥੇ ਵੀ ਆ ਜਾਣੀ, ਨਹੀਂ ਆਣੀ ਤਾਂ ਅਗਾਂਹ ਵੀ ਨਹੀਂ ਆਣੀ। ਕੋਈ ਡਰਨ ਦੀ ਲੋੜ ਨਹੀਂ, ਸਰਕਾਰ ਨਾਲ, ਫੌਜੀਆਂ ਨਾਲ ਰਲ ਕੇ ਪਾਕਿਸਤਾਨ ਨਾਲ ਮੁਕਾਬਲਾ ਕਰਾਂਗੇ।
ਜੀ ਭਾਜੀ, ਕਿੱਦਾਂ ਵੇਖਦੇ ਹੋ ਜਿਹੜੇ ਹਾਲਾਤ ਬਣੇ ਹੋਏ ਆ ਬਾਰਡਰ ਦੇ ਉੱਤੇ, ਸਰਹੱਦ ਦੇ ਉੱਤੇ, ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਦੋਨੇ ਮੁਲਕਾਂ ਦੇ ਵਿੱਚ ਤਲਖੀ ਹੈ ਔਰ ਭਾਰਤ ਵੱਲੋਂ ਬੀਤੀ ਰਾਤ ਜਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਨੂੰ ਸਬਕ ਸਿਖਾਇਆ ਗਿਆ, ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਅਸੀਂ ਬਹੁਤ ਪੂਰਾ ਭੈੜਾ ਵੀ ਦੇਖ ਰਹੇ ਹਾਂ, ਪਾਕਿਸਤਾਨ ਨੂੰ ਨਾਲ ਜੰਗ ਕਰਨ ਨੂੰ ਤਿਆਰ ਹਾਂ, ਜੇ ਨਹੀਂ ਹਟਦਾ ਤਾਂ ਅਸੀਂ ਜ਼ਰੂਰ ਲੜਾਂਗੇ ਨਾਲ ਰਲ ਕੇ ਫੌਜ ਦੇ।
ਜੀ ਜੀ ਬਾਬਾ ਜੀ, ਕਿੱਦਾਂ ਵੇਖਦੇ ਹੋ?
ਹਾਂਜੀ।
ਅਸੀਂ ਤਾਂ ਵੇਖਣੇ ਵਾਲਾ ਵੀ ਪਰਮੇਸ਼ਰ ਨੇ ਵੀ ਰੋਸ ਕੀਤਾ, ਅੱਜ ਬਾਰਿਸ਼ ਪਈ ਏ ਤੇ ਖਾਲਸਾ ਚਿੱਕੀ ਜਾ ਕੇ ਪਾਉਂਦਾ, ਕੱਤੀ ਪਾਉਂਦਾ।
ਹਾਂ,
ਖਾਲਸਾ ਸੋ ਨਾਮ ਸੋ ਜਿਹੜੇ, ਖਾਲਸਾ ਸੋ ਬੰਧਨ ਕੋ ਤੋੜੇ, ਖਾਲਸਾ ਸੋ ਚੜੇ ਤਰੰਗ, ਖਾਲਸਾ ਸੋ ਨਿੱਤ ਕਰੇ ਜੰਗ। ਅਸੀਂ ਮਾਰਨ ਮਰਨ ਹਿਲੇ ਹੋਏ ਆ ਤੇ ਆਪਦੀ ਧਰਤੀ ਛੱਡ ਕੇ ਨਹੀਂ ਜਾਂਦੇ। ਸੂਰਾ ਸੋ ਪਹਿਚਾਨੀਆਂ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਜਗਾਰੇ ਜਾਵੇ ਪ੍ਰਧਾਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤਾਂ ਬਿਲਕੁਲ ਚੜ੍ਹਦੀ ਕਲਾ 'ਚ ਨੇ ਲੋਕ, ਜਜ਼ਬਾ ਹੈਗਾ ਲੋਕਾਂ ਦੇ ਵਿੱਚ, ਦਲੇਰੀ ਹੈ, ਪੰਜਾਬੀ ਜਾਣੇ ਜਾਂਦੇ ਆ ਆਪਣੀ ਦਲੇਰੀ ਨੂੰ ਲੈ ਕੇ। ਤਾਂ ਹਾਲਾਤ ਜਿਹੜੇ ਹੈਗੇ ਆ ਉਹ ਬੇਸ਼ੱਕ ਦੀ ਕਿੱਦਾਂ ਦੇ ਵੀ ਹੋਣ, ਲੇਕਿਨ ਲੋਕ ਜਿਹੜੇ ਆ ਉਹ ਪੂਰੇ ਹੌਸਲੇ ਦੇ ਵਿੱਚ ਹੈਗੇ ਆ ਔਰ ਕਿਸੇ ਤਰ੍ਹਾਂ ਦਾ ਵੀ ਡਰ ਭੈ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਹਾਲਾਂਕਿ ਅੱਜ ਜਿਹੜਾ ਹੈਗਾ ਰਿਹਰਸਲ ਦੇ ਤੌਰ ਤੇ 10 ਤੋਂ 10:30 ਵਜੇ ਤੱਕ ਬਲੈਕ ਆਊਟ ਕੀਤਾ ਜਾਣਾ ਹੈ। ਪਹਿਲਾਂ ਜਿਹੜੀ ਹੈਗੀ ਹੈ ਮੌਕ ਡਰਿਲ ਉਹ ਵੀ 4 ਵਜੇ ਕੀਤੀ ਗਈ ਹੈ, ਹੁਣ ਬਲੈਕ ਆਊਟ 10 ਤੋਂ 10:30 ਵਜੇ ਤੱਕ ਕੀਤਾ ਜਾਣਾ। ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜਿਹੜੀਆਂ ਹੈਗੀਆਂ ਉਹ ਜਾਰੀ ਕਰ ਦਿੱਤੀਆਂ ਗਈਆਂ। ਇਹ ਸਭ ਦੇ ਵਿਚਾਲੇ ਲੋਕ ਜਿਹੜੇ ਹੈਗੇ ਆ ਉਹ ਪੂਰੇ ਦਲੇਰੀ ਦੇ ਵਿੱਚ ਦਿਖਾਈ ਦੇ ਰਹੇ ਆ ਔਰ ਕਹਿੰਦੇ ਆ ਕਿ ਗੁਆਂਢੀ ਮੁਲਕ ਦੇ ਜੋ ਗੰਦੀ ਹਰਕਤ ਕੀਤੀ ਆ, ਉਸ ਦਾ ਬਦਲਾ ਜਿਹੜਾ ਹੈਗਾ ਉਹ ਭਾਰਤ ਨੇ ਲੈ ਲਿਆ। ਟ੍ਰੇਲਰ ਪਾਕਿਸਤਾਨ ਨੂੰ ਦਿਖਾਇਆ ਹੈ। ਆਉਣ ਵਾਲੇ ਸਮੇਂ 'ਚ ਫਿਲਮ ਵੀ ਪਾਕਿਸਤਾਨ ਨੂੰ ਜਿਹੜੀ ਹੈ ਉਹ ਦਿਖਾਈ ਜਾਏਗੀ, ਤਾਂ ਜੋ ਕਿ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਵੀ ਇਸ ਤਰ੍ਹਾਂ ਦੀ ਕਦੇ ਹਿਮਾਕਤ ਨਾ ਕਰ ਸਕਣ।